ਕੁਝ ਲਿਖਦਾ ਨਹੀਂ, ਕਿਉਂਕਿ ਮੈਨੂੰ ਲਿਖਣਾ ਨਹੀਂ ਆਉਂਦਾ। ਮੈਂ ਕੁਝ ਲਿਖਦਾ ਨਹੀਂ, ਪਰ ਮੈਂ ਲਿਖਣਾ ਸਿੱਖਾਂਗਾ। ਮੈਂ ਕੁਝ ਲਿਖਦਾ ਨਹੀਂ, ਪਰ ਮੈਂ ਲਿਖਣਾ ਸਿੱਖਾਂਗਾ। ਜੋ ਤੁਸੀਂ ਲਿਖਦੇ ਹੋ, ਜਿਸ ਦਿਨ ਅਮਲ ਕਰਾਂਗਾ, ਉਸ ਦਿਨ ਲਿਖਾਂਗਾ। ਜਿਸ ਦਿਨ ਅਮਲ ਕਰਾਂਗਾ, ਉਸ ਦਿਨ ਲਿਖਾਂਗਾ। ਮੈਂ ਦੋ ਚਾਰ ਗੱਲਾਂ ਹੀ ਕਰਨੀਆਂ, ਕਵਿਤਾ ਨਹੀਂ ਕੋਈ ਵੀ ਸੁਣਾਉਣੀ। ਤੇ ਸਭ ਤੋਂ ਪਹਿਲਾਂ ਤਾਂ ਡਾਕਟਰ ਸਰਬਜੀਤ ਕੌਰ ਬਰਾੜ, ਉਹਨਾਂ ਦੇ ਹਿੰਮਤ ਨੂੰ ਦਾਦ ਦੇਣੀ ਪਊਗੀ। ਉਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਥੋੜ੍ਹੀ ਦੇਰ ਪਹਿਲਾਂ ਬਹੁਤ ਹੀ ਸਾਡੇ ਸਤਿਕਾਰਯੋਗ ਸਰਜੀਤ ਸਿੰਘ ਬਰਾੜ ਸਾਹਿਬ ਨੇ ਇਹ ਗੱਲ ਕਹੀ ਸੀ, ਕਹਿੰਦੇ ਸਾਡੇ ਪਿੰਡ ਦੇ ਵਿੱਚ ਇੱਕ ਫੌਜੀ ਆ, ਜੇ ਉਹਨੂੰ ਕੋਈ ਫੌਜੀ ਕਹਿ ਦੇਵੇ ਤੇ 10 ਬੰਦਿਆਂ ਨਾਲ ਹੁਣ ਤੱਕ ਲੜ ਚੁੱਕਾ ਤੇ 10 ਨਾਲ ਲੜਨ ਦੀ ਹਜੇ ਹੋਰ ਪਲਾਨਿੰਗ ਆ ਉਹਦੀ। ਉਹ ਕਹਿੰਦਾ, ਮੈਨੂੰ ਫੌਜੀ ਕਿਉਂ ਕਹਿੰਦੇ ਆ, ਮੈਨੂੰ ਸੂਬੇਦਾਰ ਸਾਹਿਬ ਕਹੋ, ਮੈਂ ਸੂਬੇਦਾਰ ਸਾਹਿਬ ਹਾਂ। ਗੱਲ ਤਾਂ ਬਿਲਕੁਲ ਸਹੀ ਹੈ। ਐਵੇਂ ਹੀ ਜਿਹੜੇ ਡਾਕਟਰ ਸਾਹਿਬ ਆ, ਉਹ ਵੀ ਕਹਿੰਦੇ ਮੈਨੂੰ ਡਾਕਟਰ ਸਾਹਿਬ ਕਹੋ, ਮੈਂ ਡਾਕਟਰ ਸਾਹਿਬ ਹਾਂ, ਮੈਂ ਥੋੜ੍ਹੀ ਝਾੜੂ ਮਾਰਦੇ ਫਿਰਨਾ ਤੁਹਾਡੇ ਘਰਾਂ 'ਚ, ਹੈ ਨਾ? ਉਹ ਥੋੜ੍ਹੀ ਹੁੰਦੀ ਹੈ ਪ੍ਰੋਬਲਮ, ਮੇਰੇ 'ਚ ਵੀ ਹੈਗੀ ਸੀ ਇਹ ਪ੍ਰੋਬਲਮ। ਮੈਂ ਵੀ ਤੁਹਾਨੂੰ ਅੱਜ ਥੋੜ੍ਹਾ ਜਿਹਾ ਦੱਸਣਾ ਚਾਹੂੰਗਾ, ਜੇ ਤੁਸੀਂ ਸੁਣ ਲਓਗੇ ਤੇ ਵਧੀਆ, ਨਹੀਂ ਤਾਂ ਨਹੀਂ। ਜਿਹੜੀ ਆਰਮੀ ਦੀ ਮੇਰੀ ਪੋਸਟ ਹੈ, ਉਹ ਇਹੋ ਜਿਹੀ ਪੋਸਟ ਸੀ ਕਿ ਜਦੋਂ ਮੈਂ ਸੌਂਦਾ ਸੀਗਾ ਤੇ ਸੌਣ ਤੋਂ ਪਹਿਲਾਂ ਮੈਨੂੰ ਬੰਦਾ ਆ ਕੇ ਪੁੱਛਦਾ ਹੁੰਦਾ ਸੀ, "ਸਾਹਿਬ, ਸਵੇਰੇ ਚਾਹ ਕਿੰਨੇ ਵਜੇ ਲੈ ਕੇ ਆਵਾਂ?" ਠੀਕ ਹੈ ਜੀ, ਸੁਣ ਲਓਗੇ ਕੋਈ? ਨਹੀਂ ਤਾਂ ਆਪਾਂ ਬੰਦ ਕਰ ਦਿਆਂਗੇ। ਮਤਲਬ ਕੋਈ ਇਹੋ ਜਿਹੀ ਗੱਲਬਾਤ ਨਹੀਂ, ਮਤਲਬ ਮੈਂ ਬੜਾ ਸਿੰਪਲ ਜਿਹਾ ਮੇਰਾ ਤਰੀਕਾ ਜ਼ਿੰਦਗੀ ਜਿਉਣ ਦਾ। ਤੇ ਉਹ ਬੰਦਾ ਮੈਨੂੰ ਪੁੱਛਦਾ ਸੀ, ਮੈਂ ਉਹਨੂੰ ਕਹਿੰਦਾ ਸੀ ਸਵੇਰੇ 5 ਵਜੇ। ਉਹ ਰਾਤ ਨੂੰ ਜਾ ਕੇ ਮੈਸੇਜ ਦੱਸਦਾ ਵੀ ਸਾਹਿਬ ਨੇ ਸਵੇਰੇ 5 ਵਜੇ ਚਾਹ ਮੰਗੀ ਹੈ। ਜਦੋਂ ਉਹ ਚਾਹ ਲੈ ਕੇ ਆ ਜਾਂਦਾ ਸੀ, ਫਿਰ ਉਹ ਮੈਨੂੰ ਪੁੱਛਦਾ ਸੀ ਵੀ ਅੱਜ ਖਾਣਾ ਕੀ ਹੈ। ਫਿਰ ਉਹ ਜਾ ਕੇ ਮੈਸੇਜ ਦੱਸਦਾ ਸੀ ਵੀ ਅੱਜ ਸਾਹਿਬ ਨੇ ਫਲਾਨੀ ਚੀਜ਼ ਖਾਣੀ ਹੈ। ਰਾਤ ਨੂੰ ਕੋਈ ਪਲਾਨਿੰਗ ਨਹੀਂ ਹੁੰਦੀ ਸੀ। ਫਿਰ ਮੈਂ ਜਦੋਂ ਨਹਾਉਣ ਚਲੇ ਜਾਂਦਾ ਸੀਗਾ ਤੇ ਉਹ ਬੰਦਾ ਵਰਦੀ ਸਾਰਾ ਕੁਝ ਲਾ ਆਉਂਦਾ ਸੀ। ਨਹਾਉਣ ਤੋਂ ਬਾਅਦ ਜਦੋਂ ਵਰਦੀ ਪਾ ਲੈਂਦਾ ਸੀ, ਸਾਰੀ ਕੁਝ ਸਟਿੱਕ ਦੇ ਵਿੱਚ ਲਾਸਟ ਟਾਈਮ ਦੇ ਉੱਤੇ ਸ਼ੀਸ਼ੇ ਦੇ ਅੱਗੇ ਖੜ੍ਹ ਕੇ ਫਿਰ ਆਪਦਾ ਦੇਖਣਾ ਹੁੰਦਾ ਸੀ ਵੀ ਠੀਕ ਠਾਕ ਆ। ਉਹ ਜਾ ਕੇ ਦੱਸਦਾ ਸੀ ਵੀ ਸਾਹਿਬ ਕਮਰੇ ਦੇ ਵਿੱਚੋਂ ਨਿਕਲਣ ਵਾਲੇ ਆ। ਤੇ ਉਹ ਖਾਣਾ ਮੈਸ ਦੇ ਵਿੱਚ ਜਿਹੜਾ ਨਾ ਲਾ ਕੇ ਰੱਖਿਆ ਹੁੰਦਾ ਸੀ ਟੇਬਲ ਤੇ ਉਹਨੇ, ਕਿਉਂਕਿ ਉਹਨੂੰ ਪਤਾ ਹੁੰਦਾ ਸੀ ਪਹਿਲਾਂ। ਜਦੋਂ ਖਾਣਾ ਸਟਾਰਟ ਹੋ ਜਾਂਦਾ ਸੀ, ਉਹ ਗੱਡੀ ਵਾਲੇ ਵਾਸਤੇ ਫੋਨ ਕਰ ਦਿੰਦਾ ਸੀ ਵੀ ਗੱਡੀ ਲੈ ਆਓ, ਬਸ ਖਾਣਾ ਖਤਮ ਹੋਣ ਵਾਲਾ ਹੀ ਆ। ਤੋ ਸਾਡੀ ਆਰਮੀ ਦਾ ਇੱਕ ਰੂਲ ਹੁੰਦਾ, ਜਦੋਂ ਮਤਲਬ ਖਾਣਾ ਖਤਮ ਹੋ ਜਾਂਦਾ ਤੇ ਚਮਚੇ ਸਿੱਧੇ ਕਰ ਦਿੰਦੇ ਆ ਉਹ। ਕਾਂਟਾ ਚਮਚਾ ਜਿਹੜਾ ਸਿੱਧਾ ਕਰ ਦਿੰਦੇ ਆ, ਪਤਾ ਲੱਗ ਜਾਂਦਾ ਖਾਣਾ ਫਿਨਿਸ਼ ਹੋ ਗਿਆ। ਤੇ ਗੱਡੀ ਲੱਗ ਜਾਂਦੀ ਸੀ ਅੱਗੇ। ਜਦੋਂ ਗੱਡੀ ਲੱਗ ਜਾਂਦੀ ਸੀ ਤੇ ਮੈਸ ਵਾਲਾ ਬੰਦਾ ਦਫ਼ਤਰ ਵਾਲਿਆਂ ਨੂੰ ਫੋਨ ਕਰ ਦਿੰਦਾ ਸੀ ਵੀ ਸਾਹਿਬ ਦੀ ਗੱਡੀ ਇੱਥੋਂ ਨਿਕਲ ਗਈ ਆ। ਫਿਰ ਉਸ ਤੋਂ ਅੱਗੇ ਸਾਰਾ ਦਿਨ ਪ੍ਰੋਸੈਸ ਇਦਾਂ ਹੀ ਚੱਲਦਾ ਸੀ। ਤੇ ਤੁਸੀਂ ਇਹ ਦੇਖ ਲਓ ਵੀ ਜਿਹਨੂੰ ਦਿਹਾੜੀ 'ਚ ਇੰਨੇ ਸਲੂਟ ਵੱਜਦੇ ਹੋਣ ਬੰਦੇ ਨੂੰ, ਤੇ ਫਿਰ ਆਕੜ ਆ ਹੀ ਜਾਂਦੀ ਹੈ। ਤੇ ਇੱਥੇ ਆ ਕੇ ਜਿਹੜੇ ਸੂਬੇਦਾਰ ਸਾਹਿਬ ਆ, ਜਿਵੇਂ ਸਾਹਿਬ ਨੇ ਕਿਹਾ ਸੀ, ਉਹਨਾਂ ਦੀ ਮੈਂ ਗੱਲ ਦੱਸਣ ਲੱਗਾ ਤੁਹਾਨੂੰ। ਪਰ ਤੁਹਾਨੂੰ ਮੈਨੂੰ ਵੇਖ ਕੇ ਕਦੇ ਇਦਾਂ ਲੱਗਾ?
ਜੇ ਤੁਹਾਨੂੰ ਇਦਾਂ ਨਹੀਂ ਲੱਗਾ ਤੇ ਇਹਦਾ ਮਤਲਬ ਕਿਸੇ ਨੇ ਕਿਸੇ ਉਹਨੂੰ ਚੇਂਜ ਕੀਤਾ, ਬੰਦੇ ਨੂੰ ਉਹਨੂੰ ਚੇਂਜ ਕੀਤਾ, ਨਹੀਂ ਤਾਂ ਇੰਨੀ ਜਲਦੀ 32 ਸਾਲ ਦੀ ਨੌਕਰੀ ਕੀਤੀ ਆ, ਥੋੜੀ ਮੋਟੀ ਨਹੀਂ ਕੀਤੀ ਕੋਈ। ਚੇਂਜ ਕੀਤਾ ਦਾ ਮਤਲਬ ਇਹ ਆ ਕਿ ਮੈਨੂੰ ਸਾਹਿਤ ਸਭਾਵਾਂ ਬਾਰੇ ਕੁਝ ਪਤਾ ਨਹੀਂ ਸੀ। ਬੋਰ ਤਾਂ ਨਹੀਂ ਹੋ ਰਹੀ? 2 ਮਿੰਟ ਹੋਰ ਲਾਉਂਗਾ। ਕੁਝ ਨਹੀਂ ਪਤਾ ਸੀ। ਅੱਜ ਵੀ ਮੈਨੂੰ ਜਿਹੜੀ ਤੁਹਾਡੀ ਮਰਿਆਦਾ ਹੁੰਦੀ ਆ, ਉਹਦਾ ਪਤਾ ਨਹੀਂ ਹੈ, ਕਿਉਂਕਿ ਮੈਂ ਜਦੋਂ ਸਰ ਹੁਣੀ ਆਏ, ਮੈਂ ਪਹਿਲਾਂ ਉਹਨਾਂ ਨੂੰ ਕਹਿੰਦਾ ਸੀ, ਸੜਕਨਾਮਾ ਸਰ ਹੁਣੀ ਵੀ, ਸਰ ਜੀ ਇੱਥੇ ਬੈਠ ਜਾਓ। ਮੈਨੂੰ ਪਤਾ ਨਹੀਂ ਸੀ ਕਿ ਵੀ ਇਦਾਂ ਨਹੀਂ ਬੈਠਦੇ ਹੁੰਦੇ, ਵੀ ਨਾਂ ਲੈਣਗੇ ਫਿਰ ਬੈਠਣਗੇ। ਕੁਝ ਨਹੀਂ ਪਤਾ ਸੀ, ਪਰ ਮੈਨੂੰ ਇੰਨਾ ਪਤਾ ਲੱਗਦਾ ਵੀ ਬੰਦੇ ਵਧੀਆ। ਬਸ ਮੇਰੇ ਵਾਸਤੇ ਇੰਨਾ ਬਹੁਤ ਹੈ ਵੀ ਇਹ ਬੰਦੇ ਬਹੁਤ ਵਧੀਆ, ਮੈਨੂੰ ਇਹਨਾਂ ਨਾਲ ਤੁਰ ਪੈਣਾ ਚਾਹੀਦਾ ਜਾਂ ਨਹੀਂ ਤੁਰ ਪੈਣਾ ਚਾਹੀਦਾ। ਇੱਥੋਂ ਤੱਕ ਜੇ ਮੈਨੂੰ ਤੁਹਾਡੀਆਂ ਗੱਲਾਂ ਵਧੀਆ ਲੱਗੀਆਂ ਤਾਂ ਇੱਕ ਵਾਰੀ ਤਾੜੀ ਮਾਰ ਦਿਓ। ਮੈਂ ਸੁਸਤ ਨਹੀਂ ਹੋਣ ਦਿੰਦਾ ਕਿਸੇ ਨੂੰ। ਆਰਮੀ ਦੇ ਵਿੱਚ ਮੇਰਾ 32 ਸਾਲ
ਸਾਡੇ ਨਾਲ ਤੁਰਨਾ ਚਾਹੀਦਾ ਕਾਫਲੇ ਨਾਲ।
ਮੈਂ ਅੱਗੇ ਅੱਗੇ ਚੱਲ ਰਿਹਾ ਸਰ, ਤੁਸੀਂ ਦੇਖੀ ਜਾਇਆ ਜੀ, ਤੁਹਾਨੂੰ ਉੱਥੋਂ ਤੱਕ ਲੈ ਕੇ ਜਾਊਂਗਾ। 22 ਸਾਲ ਮੇਰੀ ਇੰਸਟ੍ਰਕਟਰਸ਼ਿਪ ਦੀ ਨੌਕਰੀ ਆ, ਮੈਂ ਪੜ੍ਹਾਇਆ ਲੋਕਾਂ ਨੂੰ। ਉਹਦੇ ਵਿੱਚ ਦੋ ਵਾਰੀ ਮੈਂ ਫੋਰਨ ਕੰਟਰੀ ਦੇ ਵਿੱਚ ਵੀ ਇਹ ਕੰਮ ਕਰਕੇ ਆਇਆ। ਜਦੋਂ ਮੈਂ ਇੱਥੇ ਆਇਆ, ਆ ਕੇ ਮੈਂ ਸੋਚਿਆ ਮੇਰੇ ਕੋਲ ਸਭ ਕੁਝ ਸੀ, ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਸੀ। ਇਹ ਮੇਰੀ ਟੀਮ ਹੈ ਇੱਕ ਜਿਹੜੀ ਇਹ ਬਣਾਈ ਹੋਈ ਤੁਹਾਡੇ ਸਾਹਮਣੇ। ਇਹਨਾਂ ਨੂੰ ਮੈਂ ਇਹ ਕਹਿ ਦਿੰਦਾ ਵੀ ਮੈਂ ਕੁਰਸੀ ਤੋਂ ਨਹੀਂ ਉੱਠਣਾ, ਸਾਰਾ ਕੁਝ ਤੁਸੀਂ ਆਪੇ ਹੀ ਕਰੀ ਜਾਣਾ। ਤਾਂ ਇਹ ਦੇਖ ਲਓ, ਆਪੇ ਹੀ ਸਾਰਾ ਕੁਝ ਕਰਦੇ, ਫੋਟੋ ਵੀ ਖਿੱਚਦੇ ਆ, ਥੋੜੀ ਦੇਰ ਬਾਅਦ ਤੁਹਾਡੇ ਸਾਹਮਣੇ ਖਾਣੇ ਦਾ ਵੀ ਅਰੇਂਜਮੈਂਟ ਕਰਨਗੇ, ਤੇ ਮੈਂ ਨਹੀਂ ਕੁਰਸੀ ਤੋਂ ਉੱਠਣਾ। ਇਹ ਕੰਮ ਚੱਲੀ ਜਾਂਦੇ ਸਾਰੇ ਵਧੀਆ। ਮੈਂ ਟੀਮ ਵਧੀਆ ਤਿਆਰ ਕਰ ਸਕਦਾ, ਲਿਖ ਨਹੀਂ ਸਕਦਾ। ਤੇ ਜਦੋਂ ਮੈਂ ਲਿਖ ਨਹੀਂ ਸਕਦਾ, ਮੈਂ ਟੀਮ ਵਧੀਆ ਤਿਆਰ ਕਰ ਸਕਦਾ, ਤੇ ਮੈਨੂੰ ਟੀਮ ਤਿਆਰ ਕਰਕੇ ਸਭਾ ਨੂੰ ਦੇ ਦੇਣੀ ਚਾਹੀਦੀ ਹੈ। ਇਹ ਮੇਰਾ ਰੋਲ ਹੈ। ਮੈਂ ਹਰੇਕ ਕੰਮ ਦੇ ਵਿੱਚ ਆਪਣਾ ਰੋਲ ਲੱਭਦਾ ਵੀ ਜੇ ਸਮਾਜ ਦੇ ਵਿੱਚ ਨਸ਼ਾ ਕਹਿੰਦੇ ਆਪਾਂ ਚੱਲ ਪਿਆ, ਮੇਰਾ ਉਹਦੇ ਵਿੱਚ ਕੀ ਰੋਲ ਆ? ਮੈਂ ਇਹ ਨਹੀਂ ਵੇਖਦਾ ਵੀ ਦੂਜੇ ਦਾ ਕੀ ਰੋਲ ਆ, ਮੇਰਾ ਕੀ ਰੋਲ ਆ, ਮੈਂ ਉਹਦੇ ਆਧਾਰ ਦੇ ਉੱਤੇ ਕੰਮ ਕਰ ਰਿਹਾ। ਤੋ ਇਹਦੇ ਵਾਸਤੇ ਮੈਂ ਫਿਰ ਦੁਬਾਰਾ ਚਾਹੂੰਗਾ, ਡਾਕਟਰ ਸਰਬਜੀਤ ਕੌਰ ਬਰਾੜ, ਤੁਸੀਂ ਸਾਰੇ ਲਿਖਾਰੀ ਹੋ, ਇਹਨਾਂ ਦੇ ਉੱਤੇ ਵੀ ਇੱਕ ਨਾ ਇੱਕ ਦਿਨ ਕਿਤਾਬ ਜ਼ਰੂਰ ਲਿਖਿਆ ਜੇ, ਕੋਈ ਨਾ ਕੋਈ, ਕੋਈ ਆਰਟੀਕਲ ਜ਼ਰੂਰ ਲਿਖਿਆ ਜੇ। ਇਹ ਵੀ ਉਹੀ ਕੰਮ ਕਰਦੇ ਆ ਜਿਹਦੀ ਸੱਚੀ ਮੁੱਚੀ ਸਮਾਜ ਨੂੰ ਲੋੜ ਹੈ। ਔਰ ਇੱਕ ਔਰਤਾਂ ਦੀ ਸਭਾ ਹੈ, ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ। ਇਹਨਾਂ ਔਰਤਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ। ਇਹਨਾਂ ਨੂੰ ਸਨਮਾਨ ਦੇਣਾ ਚਾਹੀਦਾ ਸਾਨੂੰ, ਸੱਚਮੁੱਚ ਸਨਮਾਨ ਦੇਣਾ ਚਾਹੀਦਾ। ਦੂਸਰਾ, ਤੁਸੀਂ ਕਨਫਿਊਜ਼ਨ 'ਚ ਹੋਵੋਗੇ ਵੀ ਕਦੇ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਕਹਿ ਦਿੰਦੇ ਆ, ਕਦੇ ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ ਕਹਿ ਦਿੰਦੇ ਆ। ਦੋਨਾਂ ਦਾ ਕੰਮ ਕੀ ਆ? ਦੋਨਾਂ ਦਾ ਇੱਕ ਹੀ ਕੰਮ ਆ। ਕਿਉਂਕਿ ਜਦੋਂ ਕਿਸੇ ਟਾਈਮ ਤੇ ਮੈਂ ਬਣਾਈ ਸੀ ਇਹ ਆਪਣੇ ਬਾਪੂ ਜੀ ਦੇ ਨਾਂ ਤੇ ਅਕੈਡਮੀ, ਤੇ ਮੈਂ ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਹੁੰਦਾ ਸੀ ਆਰਮੀ 'ਚ ਭਰਤੀ ਹੋਣ ਦੀ। ਅੱਜ ਜੇ ਸਾਨੂੰ ਲੋੜ ਪੈ ਗਈ ਵੀ ਦੂਜੀ ਚੀਜ਼ ਦੀ ਵੀ ਕਿਸੇ ਦੀ ਟ੍ਰੇਨਿੰਗ ਦੇਣੀ ਚਾਹੀਦੀ ਆ, ਤੇ ਉਹ ਵੀ ਜੋੜਤੀ। ਤਾਂ ਅੱਜ ਆਪਾਂ ਇਹ ਕਹਿ ਸਕਦੇ ਹਾਂ ਵੀ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਨੂੰ ਅਸੀਂ ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ ਦਾ ਹੀ ਹਿੱਸਾ ਬਣਾ ਲਿਆ। ਦੋਨੇ ਮਿਲ ਕੇ ਇੱਕੋ ਹੀ ਕੰਮ ਕਰ ਰਹੇ ਆ। ਜਿਹੜਾ ਉਹਦੇ ਹਿੱਸੇ ਕੰਮ ਆਉਂਦਾ ਉਹ ਕਰ ਲੈਂਦੇ ਆ, ਜਿਹੜਾ ਉਹਦੇ ਹਿੱਸੇ ਕੰਮ ਆਉਂਦਾ ਉਹ ਕਰ ਲੈਂਦੇ ਆ। ਤੇ ਅਸੀਂ ਵੇਖਦੇ ਵੀ ਜੇ ਸਮਾਜ 'ਚ ਕੋਈ ਬੁਰਾਈ ਚੱਲ ਰਹੀ ਹੈ ਜਾਂ ਕੁਝ ਵਧੀਆ ਹੋ ਰਿਹਾ, ਉਹਦੇ ਵਿੱਚ ਅਸੀਂ ਕੀ ਆਪਦਾ ਰੋਲ ਅਦਾ ਕਰਨਾ? ਕਿਸੇ ਦੀ ਬੁਰਾਈ ਨਹੀਂ ਕਰਦੇ ਆਪਾਂ ਵੀ ਕੀ ਕਰਦੇ।
ਇੱਥੋਂ ਤੱਕ ਸਹੀ ਆ ਆਪਾਂ? ਤਾਂ ਅੱਗੇ ਮੈਂ ਹੁਣ ਤੁਹਾਡੇ ਨਾਲ ਥੋੜ੍ਹਾ ਜਿਹਾ ਹੋਰ ਚੱਲੂੰਗਾ। ਪਿੱਛੇ ਚਲਾਓ ਜਾਂ ਪਿੱਛੇ ਚੱਲੋ, ਜਾਂ ਫਿਰ ਮੋਢੇ ਨਾਲ ਮੋਢਾ ਚਲਾ ਕੇ ਚੱਲੋ। ਮੰਨ ਲਓ ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਮੈਨੂੰ ਇੱਕ ਯੋਗ ਲੀਡਰ ਮਿਲ ਗਿਆ ਤੇ ਮੈਂ ਉਹਦੇ ਪਿੱਛੇ ਚੱਲ ਪਵਾਂ। ਜਿੱਥੇ ਉਹਨਾਂ ਨੂੰ ਲੱਗਦਾ ਵੀ ਨਹੀਂ ਇਸ ਕੰਮ ਦੀ ਅਗਵਾਈ ਇਹ ਬੰਦਾ ਬਹੁਤ ਵਧੀਆ ਕਰ ਰਿਹਾ, ਉਹ ਮੇਰੇ ਪਿੱਛੇ ਚੱਲ ਪਵੇ। ਜਿੱਥੇ ਸਾਡੇ ਦੋਨਾਂ 'ਚ ਕਮੀ ਆ, ਅਸੀਂ ਤੀਜੇ ਨਾਲ ਮਿਲ ਕੇ ਚੱਲੀਏ। ਤਾਂ ਕੰਮ ਆਪਾਂ ਨੂੰ ਸਾਰੇ ਕਰਨੇ ਪੈਣੇ ਆ, ਕਲਮ ਵੀ ਤਗੜੀ ਰੱਖਣੀ ਪੈਣੀ ਆ, ਜਿਵੇਂ ਬਰਾੜ ਸਾਹਿਬ ਕਹਿ ਕੇ ਗਏ ਆ ਪਹਿਲਾਂ, ਤੇ ਕੁਛ ਗਰਾਊਂਡ ਤੇ ਵੀ ਜਾ ਕੇ ਕਰਨਾ ਪੈਣਾ। ਮੇਰੀ ਕਲਮ ਤਕੜੀ ਨਹੀਂ, ਮੇਰਾ ਗਰਾਊਂਡ ਤਕੜਾ। ਮੈਂ ਸਮੇਂ ਤੋਂ ਪਹਿਲਾਂ ਕਿਤੇ ਵੀ ਪਹੁੰਚ ਸਕਦਾ। ਤੁਸੀਂ ਮੈਨੂੰ ਕਹਿ ਦਿਆ ਜੇ ਵੀ ਕਸ਼ਮੀਰ ਦੇ ਝਰਨੇ ਦਾ ਪਾਣੀ ਪੀਣਾ, ਮੈਂ ਲਿਆ ਕੇ ਦੇ ਦੂੰਗਾ ਤੁਹਾਨੂੰ। ਭੱਜ ਕੇ ਜਾ ਸਕਦਾ, ਲਿਖ ਨਹੀਂ ਸਕਦਾ। ਤੁਸੀਂ ਲਿਖੋ, ਤੁਸੀਂ ਸੋਚ ਦਿਓ ਮੈਨੂੰ ਵਧੀਆ, ਮੈਂ ਉਹਨੂੰ ਅਪਲਾਈ ਕਰ ਦੂੰਗਾ। ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਕੀ ਕੀ ਕਰ ਰਹੀ ਹੈ, ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਹੁਣ ਜ਼ਿਕਰ ਕਰੂੰਗਾ, ਬਾਕੀ ਜ਼ਿਆਦਾ ਨਹੀਂ ਕਰੂੰਗਾ ਮੈਂ। ਇਸ ਟਾਈਮ ਦੇ ਉੱਤੇ ਅਸੀਂ ਇੱਕ ਟੀਮ ਤਿਆਰ ਕਰ ਰਹੇ ਹਾਂ। ਇਹ ਬੱਚੇ ਤੁਹਾਡੇ ਸਾਹਮਣੇ ਦਸਤਾਰਾਂ ਬੰਨ੍ਹੀਆਂ ਇਹਨਾਂ ਨੇ, ਤੇ ਇਹ ਹਰ ਇੱਕ ਕੰਮ ਕਰ ਸਕਦੇ ਆ ਜੀ ਬੱਚੇ ਸਾਡੇ ਸਿਖਾਏ ਹੋਏ। ਫਿਜ਼ੀਕਲ ਟ੍ਰੇਨਿੰਗ ਕੈਂਪ 'ਚ ਇਹਨਾਂ ਨੂੰ ਕਹਿ ਦੋਗੇ ਤੁਸੀਂ ਵਰਟੀਕਲ ਰੋਪ, ਹੌਰੀਜੈਂਟਲ ਰੋਪ ਵੀ ਸਾਰੇ ਚੜ੍ਹ ਜਾਣਗੇ। ਇਹਨਾਂ ਦਾ ਫਿਜ਼ੀਕਲ ਇੰਨਾ ਤਕੜਾ। ਦਸਤਾਰਾਂ ਨਾਲ ਜੁੜੇ ਆ, ਗੁਰਸਿੱਖੀ ਨਾਲ ਜੁੜੇ ਆ। ਇਹਦੇ ਵਿੱਚ ਹੀ ਜਿਹੜੇ ਕੁਛ ਸਾਨੂੰ ਸੇਵਾ ਕਰਨ ਵਾਲੇ, ਉਹਨਾਂ ਨੇ ਇਹ ਸੇਵਾ ਭੇਜੀ ਆ, ਜਿਹੜੇ ਹਾਰਮੋਨੀਅਮ ਤੇ ਜਿਹਦੀ ਆਪਾਂ ਪਹਿਲਾਂ ਗੱਲਬਾਤ ਕੀਤੀ ਆ, ਉਹਦਾ ਦੁਬਾਰਾ ਜ਼ਿਕਰ ਨਹੀਂ ਕਰੂੰਗਾ ਮੈਂ। ਬੁੱਟਰ ਦੇ ਵਿੱਚ ਅਸੀਂ ਇੱਕ ਕੈਂਪ ਆਰਗੇਨਾਈਜ਼ ਕੀਤਾ ਸੀ, ਸਵੇਰ ਨੂੰ ਫਿਜ਼ੀਕਲ ਟ੍ਰੇਨਿੰਗ ਕੈਂਪ ਤੇ ਸ਼ਾਮ ਨੂੰ ਗੁਰਸਿੱਖੀ ਨਾਲ ਜੋੜਨ ਵਾਸਤੇ। ਤੇ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ, 10 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਦੇ ਵਿੱਚ ਜਦੋਂ 1 ਜੂਨ ਨੂੰ ਅਸੀਂ ਉਹਦਾ ਸਮ ਅਪ ਕਰਤਾ ਇੱਕ ਵਾਰੀ, ਇਹ ਸੋਚ ਕੇ ਵੀ ਅਸੀਂ ਮਘਦਾ ਰਹੀਂ ਵੇ ਸੂਰਜਾ, ਕੰਮੀਆਂ ਦੇ ਵਿਹੜੇ, ਗਰੀਬ ਘਰਾਂ ਦੇ ਬੱਚੇ ਅਸੀਂ ਤੇ ਲੋਕਾਂ ਨੇ ਝੋਨੇ ਵੀ ਲਾਉਣੇ ਆ। ਅਸੀਂ ਕੈਂਪ ਇੱਕ ਵਾਰੀ ਬੰਦ ਕਰਤਾ ਤੇ ਲੋਕਾਂ ਨੇ ਦੁਬਾਰਾ ਕਿਹਾ ਵੀ ਇਹ ਕੈਂਪ ਨਾ ਬੰਦ ਕਰੋ ਜੀ, ਵੀ ਇਹ ਤੁਸੀਂ ਬਹੁਤ ਵਧੀਆ ਕੀਤਾ। 350 ਬੱਚੇ ਨੇ ਉਹਦੇ ਵਿੱਚ ਜਿਹੜਾ ਮਤਲਬ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਸੀ। ਉਹਨਾਂ ਨੇ ਕਿਹਾ ਸ਼ੁਰੂ ਕਰੋ। ਹੁਣ ਸਾਡਾ ਦੁਬਾਰਾ ਫਿਰ ਉਹ ਕੈਂਪ ਸ਼ੁਰੂ ਹੋ ਗਿਆ ਤੇ 29 ਤਰੀਕ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਸੱਦਾ ਦੇ ਰਿਹਾ ਵੀ ਇੱਕ ਵਾਰੀ ਉੱਥੇ ਆਇਆ ਜੇ। ਅਸੀਂ ਜਿਹੜੀਆਂ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ ਹੁਣ 6 ਸਾਲ ਤੋਂ 12 ਸਾਲ ਦੇ ਬੱਚੇ ਜਿਹੜੇ ਉਹਦੇ ਵਿੱਚ ਸਿਰਫ ਲਏ ਆ, ਕਿਉਂਕਿ ਸਾਡੇ ਕੋਲ ਇੰਨੇ ਬੱਚੇ ਹੈਗੇ ਆ, ਉਹਦੇ ਵਿੱਚ ਉਹ ਬੱਚੇ ਹਿੱਸਾ ਲੈ ਰਹੇ ਆ ਤੇ ਉਹ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚੇ ਸਾਡੇ ਸਿੱਧੇ ਪਾਸੇ ਨੂੰ ਆਉਣ। ਜੋ ਵੀ ਮਰਜ਼ੀ ਸਾਨੂੰ ਤਰੀਕਾ ਬਣਾਉਣਾ ਪਵੇ, ਫਿਜ਼ੀਕਲ ਤਕੜਾ ਹੋਵੇ ਇਹਨਾਂ ਦਾ, ਮਾਨਸਿਕ ਤੌਰ ਤੇ ਤਕੜੇ ਹੋਣ, ਕਦਰਾਂ ਕੀਮਤਾਂ, ਸੰਸਕਾਰ ਇਹਨਾਂ ਦੇ ਤਕੜੇ ਹੋਣ। ਤੇ ਇਸ ਤੋਂ ਇਲਾਵਾ ਕ੍ਰੀਏਟਿਵ ਰਚਨਾਤਮਕਤਾ ਸਾਡੇ ਕੋਲ, ਅਸੀਂ ਬੱਚਿਆਂ ਨੂੰ ਉਸ ਪਾਸੇ ਨੂੰ ਲਾ ਸਕਦੇ ਹਾਂ ਜਿਹੜੇ ਪਾਸੇ ਨੂੰ ਉਹਨਾਂ ਨੂੰ ਹੁਣ ਲੋੜ ਹੈ, ਕਿਉਂਕਿ ਬੁਰਿਆਂ ਕੰਮਾਂ ਤੋਂ ਤਾਂ ਹੀ ਬਚਣਗੇ। ਉਹਨਾਂ ਨੂੰ ਤੁਸੀਂ ਕਲਮ ਨਾਲ ਜੋੜ ਦਿਓ ਜੀ, ਸਭ ਤੋਂ ਵਧੀਆ ਤਰੀਕਾ। ਕਲਮ ਨਾਲ ਜੇ ਜੁੜ ਗਏ ਤੇ ਦੂਜਿਆਂ ਕੰਮਾਂ ਤੋਂ ਹਟਣਗੇ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਕੂਲਾਂ ਦੇ ਵਿੱਚ ਅਸੀਂ ਜਾ ਕੇ ਬੱਚਿਆਂ ਦੀ ਵਰਕਸ਼ਾਪ ਲਾ ਕੇ ਵੀ ਬੱਚਿਆਂ ਨੂੰ ਇੱਧਰਲੇ ਪਾਸੇ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੇਰਾ ਭਾਸ਼ਣ ਥੋੜ੍ਹਾ ਜਿਹਾ ਲੰਮਾ ਹੋ ਰਿਹਾ, ਜੇ ਤੁਹਾਨੂੰ ਵਧੀਆ ਲੱਗਦਾ ਤੇ ਦੱਸੋ, ਨਹੀਂ ਤਾਂ ਆਪਾਂ ਸਟਾਪ ਕਰ ਦਿਆਂਗੇ, ਕੋਈ ਮਤਲਬ ਨਹੀਂ। ਮੈਂ ਤਾਂ ਵੈਸੇ ਹੀ ਬੜਾ ਖੁਸ਼ ਹਾਂ। ਡਾਕਟਰ ਸਾਹਿਬ ਦੀ ਮੈਂ ਤਾਂ ਗੱਲਬਾਤ ਕੀਤੀ ਸੀ ਵੀ ਬਹੁਤ ਕੁਛ ਦੇਖਣ ਤੋਂ ਬਾਅਦ 'ਚ, ਦੇਖੋ, ਇਹ ਤਾਂ ਤੁਸੀਂ ਮੰਨ ਸਕਦੇ ਹੋ ਵੀ ਜੇ 32 ਸਾਲ ਮੈਂ ਇੰਡੀਅਨ ਆਰਮੀ 'ਚ ਨੌਕਰੀ ਕੀਤੀ ਹੈ ਤੇ ਮੇਰੀ 17.5 ਸਾਲ ਉਮਰ ਸੀ ਜਿੱਦਣ ਮੈਂ ਇੱਥੋਂ ਗਿਆ ਸੀਗਾ, ਤੇ ਉੱਥੋਂ 32 ਸਾਲ ਨੌਕਰੀ ਕਰਕੇ ਵਾਪਸ ਮੁੜ ਕੇ ਆਇਆ ਤੇ 50 ਸਾਲ ਦੀ ਉਮਰ ਹੋ ਗਈ। ਤੇ ਮੈਂ ਇਹ ਸੋਚਦਾ ਵੀ अभी इतनी बची ही नहीं है मैखाने में, जितनी हम छोड़ देते थे पैमाने में। अभी इतनी बची ही नहीं है मैखाने में, जितनी हम छोड़ देते थे पैमाने में। ਹੁਣ ਤਾਂ ਉਨੀ ਬਚੀ ਵੀ ਨਹੀਂ। ਤੇ ਕਿਉਂ ਨਾ ਮੈਂ ਕਿਸੇ ਇਹੋ ਜਿਹੇ ਦੇ ਪਿੱਛੇ ਲੱਗ ਕੇ ਚੱਲਾਂ ਜਿਹੜਾ ਕੁਛ ਦੁਨੀਆ ਵਾਸਤੇ ਕਰਨਾ ਚਾਹੁੰਦਾ। ਤਾਂ ਮੇਰੇ ਖਿਆਲ ਵੀ ਜੇ ਤੁਹਾਡੇ ਨਾਲ ਤੁਹਾਨੂੰ ਕੋਈ ਯੋਗ ਲੀਡਰ ਮਿਲ ਰਿਹਾ, ਉਹਦੇ ਨਾਲ ਮਿਲ ਕੇ ਚੱਲਣਾ ਕੋਈ ਮਾੜੀ ਗੱਲ ਨਹੀਂ ਹੈ। ਇਸੇ ਤਰੀਕੇ ਦੇ ਨਾਲ ਅੱਗੇ ਅਸੀਂ ਵਧਾਂਗੇ। ਸਾਡੀਆਂ ਔਰਤਾਂ ਦੀ ਇਹ ਸਭਾ, ਅਸੀਂ ਇਹਨਾਂ ਦੀ ਮਦਦ ਕਰਦੇ ਹਾਂ ਜ਼ਰੂਰ ਜਿੱਥੇ ਸਾਡੀ ਮਦਦ ਦੀ ਲੋੜ ਪੈਂਦੀ ਹੈ, ਪਰ ਇਹ ਅੱਗੇ ਵਧ ਰਹੀਆਂ, ਇਹ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਉਹ ਹਰ ਕੰਮ ਕਰਨਾ ਚਾਹੁੰਦੇ ਹਾਂ ਜਿਹੜਾ ਸਾਡੇ ਸਮਾਜ ਨੂੰ ਸੇਧ ਦਿੰਦਾ, ਕਦਰਾਂ ਕੀਮਤਾਂ ਸੰਸਕਾਰ ਅਪਣਾ ਕੇ ਅੱਗੇ ਵਧਣਾ ਚਾਹੁੰਦੇ ਹਾਂ, ਕਿਸੇ ਗਲਤ ਤਰੀਕੇ ਦੇ ਨਾਲ ਅੱਗੇ ਨਹੀਂ ਵਧਣਾ ਚਾਹੁੰਦੇ। ਸਾਡੇ ਨਾਲ ਪੱਤਰਕਾਰ ਵੀਰ ਵੀ ਜੁੜੇ ਆ, ਸਾਹਿਤਕਾਰ ਵੀਰ ਵੀ ਜੁੜੇ ਆ ਤੇ ਮਹਾਨ ਹਸਤੀਆਂ ਦੇ ਦਰਸ਼ਨ ਹੋ ਜਾਂਦੇ ਆ। ਇਹ ਬੜੀ ਸਾਡੇ ਵਾਸਤੇ ਇੱਕ ਖੁਸ਼ੀ ਦੀ ਗੱਲ ਹੀ ਹੈ। ਤੇ ਕੁਛ ਅਸੀਂ ਇਹੋ ਜਿਹੇ ਵੀ ਕੰਮ ਕਰਦੇ ਹਾਂ, ਜਿਸ ਤਰ੍ਹਾਂ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਜਿੱਦਾਂ ਕਾਕਾ ਨੂਰ ਜੀ ਆ, ਇਹਨਾਂ ਨੇ ਬਹੁਤ ਕੁਛ ਲਿਖਿਆ, ਪਰ ਇਹਨਾਂ ਦੀ ਅੱਜ ਤੱਕ ਕਿਤਾਬ ਨਹੀਂ ਛਪੀ ਕੋਈ। ਇਹ ਦੇਖੋ, ਮਤਲਬ ਇੱਕ ਇੱਦਾਂ ਦੇ ਹੋਰ ਵੀ ਹੋਣਗੇ ਬਹੁਤ ਸਾਡੇ ਭਰਾ, ਨਾ ਜੀ, ਵੀ ਕਿਤਾਬ ਨਹੀਂ ਛਾਪ ਸਕੇ ਸਾਰਾ, ਜਾਂ ਉਹਨਾਂ ਦੀ ਦਿਸ਼ਾ ਨਿਰਦੇਸ਼ ਦੀ ਕਮੀ, ਜਾਂ ਕਿਸੇ ਨੇ ਉਹਨਾਂ ਨੂੰ ਮੋਟੀਵੇਟ ਹੀ ਨਹੀਂ ਕੀਤਾ। ਤਾਂ ਹੁਣ ਅਸੀਂ ਡਾਕਟਰ ਸਰਬਜੀਤ ਕੌਰ ਬਰਾੜ ਤੇ ਸਾਡੀ ਸਭਾ ਨੇ ਮਿਲ ਕੇ ਕੋਸ਼ਿਸ਼ ਕੀਤੀ ਹੈ ਕਿ ਇੰਨਾ ਵਧੀਆ ਜੇ ਕਿਸੇ ਬੰਦੇ ਨੇ ਲਿਖਿਆ ਤੇ ਘੱਟੋ ਘੱਟ ਸਾਹਮਣੇ ਵੀ ਜਾਣਾ ਚਾਹੀਦਾ ਕਿਸੇ ਦੇ। ਤੇ ਇਹ ਇਸ ਤਰ੍ਹਾਂ ਦੇ ਵੀ ਕੁਛ ਉਪਰਾਲੇ ਆ। ਕੁਛ ਬੱਚੇ ਸਾਡੇ ਜਿਹੜੇ ਆ, ਜਿਹੜੇ ਬਹੁਤ ਵਧੀਆ ਪੜ੍ਹਦੇ ਆ, ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕਰਦੇ ਹਾਂ ਵੀ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਪੜ੍ਹੋ, ਕੋਸ਼ਿਸ਼ ਕਰਦੇ ਹਾਂ। ਤੇ ਕੋਈ ਨਾ ਕੋਈ ਦਾਨੀ ਸੱਜਣ ਜਿਹੜਾ ਕਿਤੇ ਨਾ ਕਿਤੇ ਸਾਨੂੰ ਮਿਲ ਜਾਂਦਾ, ਉਹ ਸਾਡੀ ਮਦਦ ਵੀ ਕਰ ਦਿੰਦਾ। ਅੱਜ ਮੈਂ ਤੁਹਾਡੇ ਕੋਲ ਇੱਕ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੁੰਦਾ ਬਈ ਦਾਨੀ ਸੱਜਣ ਸਾਨੂੰ ਘੱਟ ਮਿਲਦੇ ਆ, ਪਰ ਜਦੋਂ ਸਾਨੂੰ ਲੱਗਦਾ ਕਿਸੇ ਬੱਚੇ ਦਾ ਵਾਕਿਆ ਹੀ ਹੈ ਵੀ ਇਹ ਬੜਾ ਵਧੀਆ ਪੜ੍ਹ ਸਕਦਾ, ਬੱਚਾ ਅੱਗੇ ਨਿਕਲ ਸਕਦਾ, ਤੇ ਅਸੀਂ ਖੁਦ ਹੀ ਜਿਹੜੇ ਪੰਜ ਸੱਤ ਮੈਂਬਰ ਹੀ ਹਾਂ ਅਸੀਂ, ਜ਼ਿਆਦਾ ਅਜੇ ਹੈ ਨਹੀਂ ਇਹਦੇ ਵਿੱਚ, ਤੇ ਅਸੀਂ ਕੁਛ ਨਾ ਕੁਛ ਕਰਦੇ ਹਾਂ, ਆਪਣਾ ਸ਼ੇਅਰ ਕਰ ਲੈਂਦੇ ਹਾਂ, ਪਰ ਬੱਚੇ ਨੂੰ ਅਸੀਂ ਜੰਪ ਕਰਨ ਵਾਸਤੇ ਜ਼ਰੂਰ ਮੌਕਾ ਦਿੰਦੇ ਹਾਂ ਕਿ ਉਹ ਜੰਪ ਕਰੇ ਤੇ ਉਹ ਸਫਲਤਾ ਵੀ ਜ਼ਰੂਰ ਮਿਲ ਜਾਂਦੀ ਹੈ। ਪਰ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਹਜੇ ਅਸੀਂ ਲੱਖਾਂ ਜੋਗੇ ਨਹੀਂ, ਤੇ ਪਰ ਜਿੱਦਣ ਤੂੰ ਮਤਲਬ ਸਾਨੂੰ ਲੱਖਾਂ ਦੇ ਹਿਸਾਬ ਨਾਲ ਦੇਣੇ ਸ਼ੁਰੂ ਕਰ ਦੇਂਗਾ, ਤੇ ਫਿਰ ਅਸੀਂ ਮਤਲਬ ਕੰਮ ਵੀ ਉਹੋ ਜਿਹੇ ਕਰ ਲਵਾਂਗੇ, ਤੇ ਨਹੀਂ ਤਾਂ ਸਾਡਾ ਤੇਰੇ ਤੇ ਗਿਲਾ ਹੈ। ਜਿਸ ਤਰ੍ਹਾਂ ਰਾਮਚੰਦਰ ਜੀ ਨੂੰ ਉਹ ਗਲਹਿਰੀ ਨੇ ਕਿਹਾ ਸੀ ਨਾ ਵੀ ਮੈਨੂੰ ਤੂੰ ਤਾਕਤ ਹੀ ਓਨੀ ਕੁ ਦਿੱਤੀ ਹੈ ਤੇ ਮੈਂ ਓਨੀ ਮਿੱਟੀ ਚੱਕ ਕੇ ਲਿਆਊਂ, ਜੇ ਮੈਨੂੰ ਵੀ ਨਲ ਤੇ ਨੀਲ ਬਣਾਇਆ ਹੁੰਦਾ ਤੇ ਮੈਂ ਵੀ ਪੱਥਰ ਸਿੱਟਣੇ ਸੀਗੇ। ਤੇ ਸਾਨੂੰ ਅੱਜ ਤਾਕਤ ਇੰਨੀ ਦਿੱਤੀ ਆ, ਪਰ ਸਾਡੇ ਦਿਲ ਸਾਫ਼ ਆ, ਅਸੀਂ ਇੰਨਾ ਕੰਮ ਕਰਨਾ ਚਾਹੁੰਦੇ ਆ। ਕੱਲ੍ਹ ਨੂੰ ਇਸ ਤੋਂ ਜ਼ਿਆਦਾ ਹੋਏਗਾ, ਅਸੀਂ ਜ਼ਿਆਦਾ ਵੀ ਕਰਾਂਗੇ, ਨਹੀਂ ਤਾਂ ਜਿੰਨੀ ਜੋਗੇ ਅਸੀਂ ਹੈਗੇ ਆ ਓਨਾ ਜ਼ਰੂਰ ਕਰਦੇ ਰਵਾਂਗੇ। ਤੋ ਇੰਨੀਆਂ ਕੁ ਬਸ ਮੈਂ ਗੱਲਾਂ ਕਰਨੀਆਂ ਸੀਗੀਆਂ। ਜੇ ਤੁਹਾਨੂੰ ਵਧੀਆ ਲੱਗੀਆਂ ਤੇ ਬਹੁਤ ਹੌਸਲਾ ਅਫਜ਼ਾਈ ਕਰੋ। ਦੂਸਰਾ ਹੈ ਕਿ ਸਾਡੇ ਦਿਲਾਂ ਦੇ ਵਿੱਚ ਜਿਵੇਂ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਡਾਕਟਰ ਸਰਬਜੀਤ ਕੌਰ ਬਰਾੜ ਦੇ ਨਾਲ ਜੁੜਨ ਦਾ ਮੇਰਾ ਇਹ ਵੀ ਇੱਕ ਮਤਲਬ ਸਮਝ ਲਓ ਵੀ ਮੈਂ ਪ੍ਰਭਾਵਿਤ ਹੋਇਆ ਕਿ ਇਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਮੈਂ ਡਾਕਟਰ ਹਾਂ। ਆਮ ਕਰਕੇ ਅਸੀਂ ਕੀ ਕਰਦੇ ਹਾਂ, ਬੀਬੀਆਂ ਪਿੰਡਾਂ ਦੇ ਵਿੱਚ ਹੁੰਦੀਆਂ ਵਿਚਾਰੀਆਂ ਗਰੀਬ, ਇਹ ਜੇ ਕੋਈ ਪਾਥੀਆਂ ਵੀ ਪੱਥਦੀ ਹੈ ਨਾ ਬੀਬੀ, ਉਹਨਾਂ ਨੂੰ ਵੀ ਜੱਫੀ ਪਾ ਕੇ ਮਿਲ ਲੈਂਦੇ ਆ, ਕਿਸੇ ਨੂੰ ਨਫ਼ਰਤ ਨਹੀਂ ਕਰਦੇ, ਕਿਉਂਕਿ ਨਫ਼ਰਤ ਸਾਨੂੰ ਕਿਸੇ ਨੇ ਕਰਨੀ ਸਿਖਾਈ ਨਹੀਂ। ਤੋ ਇਹ ਇੱਕ ਇਹਨਾਂ ਦਾ ਬਹੁਤ ਵੱਡਾ ਗੁਣ ਹੈ। ਤੇ ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜਿੱਥੋਂ ਬੰਦਾ ਪ੍ਰਭਾਵਿਤ ਹੁੰਦਾ। ਬਾਕੀ ਹਿੰਮਤ ਹੈ, ਦਲੇਰੀ ਹੈ ਇਹਨਾਂ ਦੇ ਵਿੱਚ, ਸੱਚਾਈ ਹੈ ਤੇ ਸਾਥ ਦੇਣਾ ਚਾਹੀਦਾ। ਔਰਤਾਂ ਇਹਨੂੰ ਚਲਾ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਈ ਈਵੈਂਟ ਕਰਵਾ ਰਹੇ ਹਾਂ। ਇੱਕ ਈਵੈਂਟ ਜਿਹੜਾ ਉਹ 6 ਜੁਲਾਈ ਨੂੰ ਹੋਣ ਜਾ ਰਿਹਾ, ਮੋਗੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਖੁਸ਼ਹਾਲ ਜ਼ਿੰਦਗੀ ਦਾ ਈਵੈਂਟ, ਉਹਦੇ ਵਿੱਚ ਵੀ ਕਾਫੀ ਇਵੈਂਟ ਲੱਗ ਰਿਹਾ। 29 ਤਰੀਕ ਨੂੰ ਜਿਹੜਾ ਪ੍ਰੋਗਰਾਮ ਆ ਉਹ ਗੁਰਦੁਆਰਾ ਸਾਹਿਬ ਬੁੱਟਰ ਦੇ ਵਿੱਚ ਹੋ ਰਿਹਾ, ਉਹਦੇ ਵਾਸਤੇ ਵੀ ਤੁਹਾਨੂੰ ਸਾਰਿਆਂ ਨੂੰ ਸੱਦਾ ਤੇ ਜ਼ਰੂਰ ਆਓ ਤੇ ਆਪਾਂ ਮਿਲ ਕੇ ਅੱਗੇ ਵਧੀਏ ਤੇ ਬਾਕੀ ਤਾਂ ਸਾਰੇ ਕੰਮ ਹੋ ਹੀ ਜਾਣੇ ਆ। ਤੇ ਸਤਿ ਸ਼੍ਰੀ ਅਕਾਲ। ਜੇ ਚੰਗੀਆਂ ਗੱਲਾਂ ਲੱਗੀਆਂ ਤਾੜੀ ਮਾਰ ਦਿਆ ਜੇ। ਤੇ ਬਾਕੀ ਮੇਰੀ ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਮੈਂ ਹਮੇਸ਼ਾ ਤੁਹਾਡੇ ਨਾਲ ਖੜਾ ਰਹੂੰਗਾ। ਮੇਰਾ ਆਰਮੀ ਦਾ ਤਜਰਬਾ ਹੈਗਾ, ਬਾਕੀ ਕਲਮ ਦਾ ਤਜਰਬਾ ਨਹੀਂ ਹੈਗਾ। ਉਹਦੇ ਵਾਸਤੇ ਮੈਂ ਜਿੱਥੇ ਵੀ ਮੈਨੂੰ ਮਰਜ਼ੀ ਬੁਲਾ ਲਿਆ ਜੇ, ਮੈਂ ਤੁਹਾਡੇ ਕੋਲ ਆ ਜਾਊਂਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਟਾਈਮ ਥੋੜਾ ਜ਼ਿਆਦਾ ਹੋ ਗਿਆ।